ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਜਿਹੜੀ ਅਸੀਂ ਸੀਰੀਜ਼ ਸਟਾਰਟ ਕੀਤੀ ਹੋਈ ਹੈਗੀ ਸਟਾਫ ਨਰਸ ਦੀ ਪੋਸਟ ਦੇ ਲਈ, ਜੀ ਐਨ ਐਮ ਅਤੇ ਬੀ ਐਸ ਸੀ ਨਰਸਿੰਗ ਵਾਲੇ ਬੱਚੇ ਜਿਹੜੇ ਅਪਲਾਈ ਕਰ ਸਕਦੇ ਸੀਗੇ ਬੇਟਾ, ਉਹਦੀ ਅੱਜ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਲਾਸਟ ਡੇਟ ਹੈਗੀ ਬੇਟਾ। ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜੇ ਬੱਚੇ ਰਹਿੰਦੇ ਨੇ, ਹਲੇ ਵੀ ਤੁਹਾਡੇ ਕੋਲ ਮੌਕਾ ਹੈਗਾ, ਤੁਸੀਂ ਅਪਲਾਈ ਕਰ ਸਕਦੇ ਹੋ। ਅੱਜ ਉਹਦਾ ਉਹਦੀ ਜਿਹੜੀ ਸੀਰੀਜ਼ ਸਟਾਰਟ ਕੀਤੀ ਹੈ, ਉਹਦੀ ਮੈਂ ਕਲਾਸ ਅੱਜ ਤੇਰਾਂ ਨੰਬਰ ਕਲਾਸ ਲਗਾਉਣ ਲੱਗਿਆ ਹੈਗਾ। ਅਤੇ ਉਹ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਬੇਟਾ, ਜੇਕਰ ਕਿਸੇ ਵੀ ਬੱਚੇ ਨੇ ਮੇਰੇ ਚੈਨਲ Education Hub Ambe Institute Mansa ਤੇ ਪਟਿਆਲੇ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਅਤੇ ਜੁਆਇਨ ਵੀ ਜ਼ਰੂਰ ਕਰ ਲਓ। ਇੱਕ ਸਾਈਡ ਦੇ ਉੱਪਰ ਜੁਆਇਨ ਦਾ ਬਟਨ, ਜੁਆਇਨ ਦਾ ਆਪਸ਼ਨ ਆਉਂਦਾ ਹੈਗਾ। ਤੁਸੀਂ ਸਬਸਕ੍ਰਾਈਬ ਜਿੱਥੇ ਕਰਦੇ ਹੋ, ਉੱਥੇ ਜੁਆਇਨ ਦਾ ਆਪਸ਼ਨ ਆਉਂਦਾ। ਜਦੋਂ ਤੁਸੀਂ ਉੱਥੇ ਜੁਆਇਨ ਕਰੋਗੇ, ਉਹ YouTube ਹੈ ਜਿਹੜੀ ਥੋੜ੍ਹੀ ਜਿਹੀ ਅਮਾਊਂਟ ਹੈ ਜਿਹੜੀ ਫਿਫਟੀ ਨਾਈਨ ਰੂਪੀ ਮੰਗਦਾ ਹੈਗਾ ਉਹ। ਉਹਦੇ ਉਹਦੇ ਨਾਲ ਕੀ ਹੈ ਵੀ ਤੁਹਾਨੂੰ ਜਿਹੜੀਆਂ ਵੀਡੀਓਜ਼ ਹਾਈਡ ਹੋਈਆਂ ਹੋਈਆਂ ਹੈਗੀਆਂ, ਜਿਹੜੀਆਂ ਕਲਾਸਾਂ ਹਾਈਡ ਹੋਈਆਂ ਹੋਈਆਂ ਹੈਗੀਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਇਸ ਕਰਕੇ ਇਸ ਚੈਨਲ ਨੂੰ ਜੁਆਇਨ ਵੀ ਜ਼ਰੂਰ ਕਰ ਲਓ। ਸਬਸਕ੍ਰਾਈਬ ਦੇ ਨਾਲ ਨਾਲ ਸਬਸਕ੍ਰਾਈਬ ਵੀ ਕਰਨਾ ਅਤੇ ਬੈਲ ਆਈਕਨ ਬਟਨ ਵੀ ਜ਼ਰੂਰ ਦਬਾਉਣਾ ਹੈਗਾ। ਨਾਲ ਨਾਲ ਬੇਟਾ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਬੱਚੇ ਪੈਰਾਮੈਡੀਕਲ ਦੇ ਹੈਗੇ ਹੈਗੇ, ਚਾਹੇ ਉਹ ਜੀ ਐਨ ਐਮ ਦੇ ਹੈ, ਵੀ ਏ ਐਨ ਐਮ ਦੇ ਹੈ, ਬੀ ਐਸ ਸੀ ਨਰਸਿੰਗ ਦੇ ਹੈ, ਜਾਂ ਫਿਰ ਆਪਣੇ ਕੋਲ B S C M L T ਦੇ ਹੈਗੇ, ਜਾਂ ਰੇਡੀਓ ਦੇ ਹੈ ਆਪਣੇ ਕੋਲ, ਜਾਂ ਫਿਰ ਆਪਣੇ ਕੋਲ ਐਨਸਥੀਸ਼ੀਆ ਦੇ ਹੈਗੇ ਹੈਗੇ, ਜੋ ਵੀ ਬੇਟਾ ਪੈਰਾਮੈਡੀਕਲ ਜਾਂ ਫਾਰਮੇਸੀ ਦੇ ਬੱਚੇ ਹੈਗੇ ਆ, ਉਹਨਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਉਹ ਹਰੇਕ ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖ ਸਕਣ। ਅਤੇ ਜਿਹੜੇ ਇਹ ਐਮ ਸੀ ਕਿਊ ਹੈ, ਇਹ ਇੰਨੇ ਜ਼ਿਆਦਾ ਇੰਪੋਰਟੈਂਟ ਹੈਗੇ ਕਿ ਇਹ ਜਿਹੜੇ ਪੈਰਾਮੈਡੀਕਲ ਦਾ ਕੋਈ ਵੀ ਐਗਜ਼ਾਮ ਹੁੰਦਾ, ਉਹਦੇ ਵਿੱਚ ਇਹ ਐਮ ਸੀ ਕਿਊ ਆਮ ਤੌਰ 'ਤੇ ਪੁੱਛੇ ਜਾਂਦੇ ਨੇਗੇ। ਅਤੇ ਜੋ ਬੱਚਾ ਬੇਟਾ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਿਹਾ ਵੀ ਉਹ ਕਹਿੰਦਾ ਚਾਹੁੰਦਾ ਹੈਗਾ ਵੀ ਮੈਂ ਸਰਕਾਰੀ ਨੌਕਰੀ ਪੰਜਾਬ ਦੇ ਵਿੱਚ ਪਾਵਾਂ, ਤਾਂ ਮਿਹਨਤ ਕਰੋ। ਮਿਹਨਤ ਕਰਕੇ ਹੀ ਬੇਟਾ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਪਾਈ ਜਾ ਸਕਦੀ ਹੈ। ਜਿਹੜਾ ਹੁਣ ਆਪਣੇ ਕੋਲ Baba Farid University of Health Science ਵੱਲੋਂ ਸਟਾਫ ਨਰਸ ਦਾ ਪੇਪਰ ਲੈ ਲਿਆ ਜਾਏਗਾ, ਇਹਦੇ ਵਿੱਚ ਸਿਲੇਬਸ ਕੀ ਹੈ ਬੇਟਾ? ਸਭ ਤੋਂ ਪਹਿਲਾਂ ਤੁਹਾਡਾ ਪੰਜਾਬੀ ਦਾ ਪੇਪਰ ਹੋਊਗਾ। ਪੰਜਾਬੀ ਦਾ ਜਿਹੜਾ ਪੇਪਰ ਹੈਗਾ, ਉਹ ਉਹਦੇ ਵਿੱਚ ਆਪਣੇ ਕੋਲ ਪੰਜਾਹ ਐਮ ਸੀ ਕਿਊ ਆਉਣਗੇ, ਫਿਫਟੀ ਐਮ ਸੀ ਕਿਊ ਆਉਣਗੇ, ਜਿਹਦੇ ਵਿੱਚੋਂ ਮਿਨੀਮਮ ਟਵੰਟੀ ਫਾਈਵ ਜਿਹੜੇ ਹੈਗੇ ਆ ਤੁਸੀਂ ਠੀਕ ਕਰਨੇ ਹੋਣਗੇ, ਯਾਨੀ ਕਿ ਫਿਫਟੀ ਪਰਸੈਂਟ ਮਾਰਕਸ ਲੈਣੇ ਹੋਣਗੇ। ਜੇ ਬੱਚੇ ਇਹ ਨਾ ਸੋਚਿਓ ਵੀ ਅਸੀਂ ਸਾਨੂੰ ਪੰਜਾਬੀ ਬਹੁਤ ਚੰਗੀ ਤਰ੍ਹਾਂ ਆਉਂਦੀ ਹੈਗੀ, ਇਹ ਚੀਜ਼ ਨੂੰ ਧਿਆਨ 'ਚ ਰੱਖਿਓ, ਕਿਉਂਕਿ ਪੱਚੀ ਕੁਐਸਚਨ ਜਦੋਂ ਅਸੀਂ ਕਰਨ ਲੱਗ ਜਾਂਦੇ ਹਾਂ ਫਿਫਟੀ ਕੁਐਸਚਨ, ਤਾਂ ਜਦੋਂ ਅਸੀਂ ਪੰਜਾਬੀ ਨੂੰ ਦੇਖਿਆ ਨਹੀਂ ਹੁੰਦਾ, ਯਾਨੀ ਕਿ ਪੜ੍ਹਿਆ ਨਹੀਂ ਹੁੰਦਾ ਹੈ ਨਾ ਪਹਿਲਾਂ ਐਮ ਸੀ ਕਿਊ ਨੂੰ ਪੰਜਾਬੀ ਦਿਆਂ ਨੂੰ, ਤਾਂ ਜਿਹੜੇ ਹੈਗੇ ਹੈਗੇ ਸਾਡੇ ਤੋਂ ਪੱਚੀ ਕੁਐਸਚਨ ਵੀ ਹੋਣੇ ਮੁਸ਼ ਮੁਸ਼ਕਲ ਹੋ ਜਾਂਦੇ ਨੇ ਕਈ ਵਾਰ, ਕਿਉਂਕਿ ਗੁਰੂਆਂ ਦੇ ਇਤਿਹਾਸ ਬਾਰੇ ਪੁੱਛ ਲਿਆ ਜਾਂਦਾ ਹੈਗਾ ਤੁਹਾਨੂੰ, ਮੁਗਲ ਮੁ ਪੁਰਾਣਾ ਜਿਹੜਾ ਹੈ ਪੰਜਾਬ ਦੀ ਹਿਸਟਰੀ ਪੁੱਛ ਲਈ ਜਾਂਦੀ ਹੈ, ਪੰਜਾਬ ਦੀ ਜੀਓਗ੍ਰਾਫੀ ਪੁੱਛ ਲਈ ਜਾਂਦੀ ਹੈ, ਠੀਕ ਹੈ। ਉਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਪੰਜਾਬੀ ਦੀਆਂ, ਪੰਜਾਬੀ ਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਤੁਹਾਨੂੰ ਪੁੱਛ ਲਈਆਂ ਜਾਂਦੀਆਂ ਹੈਗੀਆਂ, ਠੀਕ ਹੈ। ਸਿਲੇਬਸ ਵੀ ਜਿਹੜਾ ਹੈਗਾ ਜੇਕਰ ਸਿਲੇਬਸ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਦੇ ਉੱਪਰ ਹੀ ਇੱਕ ਪੰਜਾਬੀ ਦੇ ਸਿਲੇਬਸ ਦੀ ਚੈ ਵੀਡੀਓ ਪਈ ਹੋਈ ਹੈਗੀ, ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਸਾਇੰਸ ਪੰਜਾਬੀ ਦਾ ਟੈਸਟ ਕੰਡਕਟ ਕਰਦਾ। ਜਿਹੜੀਆਂ ਨੌ ਸੌ ਛਿਆਸੀ ਪੋਸਟਾਂ ਦੇ ਲਈ ਟੈਸਟ ਹੋਇਆ ਸੀ ਬੇਟਾ, ਪੰਜਾਬੀ ਦੇ ਵਿੱਚੋਂ ਵੀਹ ਪਰਸੈਂਟ ਸਟੂਡੈਂਟ ਜਿਹੜੇ ਹੈਗੇ ਸੀ ਉਹ ਫੇਲ ਸੀਗੇ। ਉਹਨਾਂ ਨੂੰ ਬੀ ਪੇਪਰ ਦੇ ਵਿੱਚ, ਏਐਨਐਮ ਦੇ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ, ਕਿਉਂਕਿ ਉਹ ਪੰਜਾਬੀ ਦਾ ਪੇਪਰ ਹੀ ਨਹੀਂ ਕੁਆਲੀਫਾਈ ਕਰ ਪਾਏ ਸੀਗੇ। ਇਸ ਕਰਕੇ ਬੇਟਾ, ਜਿਹੜੇ ਸਟਾਫ ਨਰਸ ਦੇ ਬੱਚੇ ਹੈਗੇ, ਪਹਿਲੀ ਚੀਜ਼ ਇਹ ਆਪਦੇ ਮਾਈਂਡ ਦੇ ਵਿੱਚ ਰੱਖ ਲਓ ਵੀ ਪੰਜਾਬੀ ਦਾ ਪੇਪਰ ਸਾਨੂੰ ਕੁਆਲੀਫਾਈ ਕਰਨਾ ਪਊਗਾ। ਜੇਕਰ ਤੁਹਾਡੇ ਚੌਵੀ ਕੁਐਸਚਨ ਠੀਕ ਹੋ ਜਾਂਦੇ ਨੇ ਤਾਂ ਵੀ ਤੁਸੀਂ ਡਿਸਕੁਆਲੀਫਾਈ ਹੋ ਜਾਓਗੇ। ਇਸ ਕਰਕੇ ਪੱਚੀ ਮਿਨੀਮਮ ਪੰਜਾਹ ਪਰਸੈਂਟ ਮਾਰਕਸ ਲੈਣੇ ਜ਼ਰੂਰੀ ਨੇ ਅਤੇ ਪੰਜਾਹ ਮਾਰਕਸ ਦੇ ਵਿੱਚੋਂ, ਠੀਕ ਹੈ। ਮੈਂ ਤੁਹਾਨੂੰ ਐਂਡ 'ਤੇ ਜਦੋਂ ਆਪਣੇ ਕੋਲ ਪੇਪਰ ਨੀਅਰ ਆ ਜਾਏਗਾ, ਮੈਂ ਤੁਹਾਨੂੰ ਸਾਰਾ ਟੈਕਨੀਕ ਦੱਸਾਂਗਾ ਵੀ ਅਸੀਂ ਪੱਚੀ ਨੰਬਰ ਕਿਵੇਂ ਲੈਣੇ ਹੈਗੇ, ਕਿਉਂਕਿ ਪੱਚੀ ਨੰਬਰ ਵੀ ਲੈਣੇ ਮੁਸ਼ਕਲ ਹੋ ਜਾਂਦੇ ਨੇ ਕਈ ਵਾਰ, ਜਦੋਂ ਬੱਚੇ ਨੇ ਪੰਜਾਬੀ ਨੂੰ ਟੱਚ ਨਾ ਕੀਤਾ ਹੋਵੇ, ਪੜ੍ਹਿਆ ਨਾ ਹੋਵੇ। ਉਸ ਤੋਂ ਬਾਅਦ ਬੇਟਾ, ਜਿਹੜਾ ਬੱਚਾ ਪੰਜਾਬੀ ਦਾ ਪੇਪਰ ਕੁਆਲੀਫਾਈ ਕਰੇਗਾ, ਉਹਨੂੰ ਬੀ ਪੇਪਰ ਹੈ ਜਿਹੜਾ, ਬੀ ਪੇਪਰ ਆਪਣਾ ਜਿਹੜਾ ਸਿਲੇਬਸ ਦੇ ਵਿੱਚੋਂ ਆਏਗਾ, ਜੀ ਐਨ ਐਮ ਦੇ ਸਿਲੇਬਸ ਦੇ ਵਿੱਚੋਂ ਜਾਂ ਬੀ ਐਸ ਸੀ ਨਰਸਿੰਗ ਦੇ ਵਿੱਚੋਂ ਆਏਗਾ, ਉਹਦੇ ਵਿੱਚ ਜੋ ਕੁਐਸਚਨ ਮੈਂ ਹੁਣ ਕਰਵਾਉਣ 'ਚ ਜਾ ਰਿਹਾ ਹੈਗਾ, ਇਹ ਉਹੀ ਕੁਐਸਚਨ ਨੇ ਜਿਹੜੇ ਤੁਹਾਨੂੰ ਬੀ ਪੇਪਰ ਦੇ ਵਿੱਚ ਪੁੱਛੇ ਜਾਣਗੇ। ਬਾਕੀ ਪੰਜਾਬੀ ਦੇ ਕੁਐਸਚਨ ਵੀ ਦੀ ਵੀਡੀਓ ਵੀ ਬੇਟਾ ਹੁਣ ਮੈਂ ਸਟਾਰਟ ਕਰਨ ਲੱਗਿਆ ਗਾ। ਇੱਕ ਦੋ ਦਿਨਾਂ ਦੇ ਵਿੱਚ ਪੰਜਾਬੀ ਦੀ ਵੀਡੀਓ ਵੀ ਤੁਹਾਨੂੰ ਅਪਲੋਡ ਹੋਣੀ ਸ਼ੁਰੂ ਹੋ ਜਾਏਗੀ ਅਤੇ ਯੂਟਿਊਬ ਦੇ ਉੱਪਰ, ਅਤੇ ਤੁਸੀਂ ਚੰਗੀ ਤਰ੍ਹਾਂ ਉਹਨੂੰ ਵੀ ਦੇਖਣੀ ਸ਼ੁਰੂ ਕਰ ਲਿਓ। ਅਤੇ ਬਾਕੀ ਬੇਟਾ, ਆਪਣੇ ਕੋਲ ਐਮ ਸੀ ਕਿਊ, ਜਿਹੜਾ ਫਸਟ ਐਮ ਸੀ ਕਿਊ ਅੱਜ ਦੀ ਕਲਾਸ ਦਾ, ਮੈਂ ਸਟਾਰਟ ਕਰਨ ਤੋਂ ਪਹਿਲਾਂ ਜ਼ਰੂਰ ਸਾਰੇ ਬੱਚਿਆਂ ਨੂੰ ਕਹੂੰਗਾ ਵੀਡੀਓ ਨੂੰ ਲਾਈਕ ਵੀ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ। ਅੱਛਾ, ਜੇਕਰ ਤੁਹਾਨੂੰ ਨਹੀਂ ਪਸੰਦ ਆਈ ਤਾਂ ਬੇਸ਼ੱਕ ਸ਼ੇਅਰ ਨਾ ਕਰਿਓ, ਲਾਈਕ ਵੀ ਅਨਲਾਈਕ ਕਰ ਦਿਓ ਚਾਹੇ, ਠੀਕ ਹੈ, ਜੇ ਨਾ ਪਸੰਦ ਆਈ, ਠੀਕ ਹੈ। ਪਰ ਆਪਣੇ ਕੋਲ ਜ਼ਰੂਰ ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਕਰ ਦਿਆ ਕਰੋ। ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ। ਕਮੈਂਟ ਬਾਕਸ ਦੇ ਵਿੱਚ ਥੋੜ੍ਹੀ ਬਹੁਤ ਜੇਕਰ ਦੇ ਸਕਦੇ ਹੋ ਤਾਂ ਜੋ ਵੀ ਹੈ ਵੀ ਹਾਂ ਚੰਗੀ ਕਰਾ ਰਹੇ ਹਾਂ ਤਾਂ ਗੁੱਡ ਲੱਕ, ਜਾਂ ਕੁਛ ਵੀ ਤੁਹਾਡੇ ਵੱਲੋਂ ਜੋ ਵੀ ਸ਼ਬਦ ਲਿਖੇ ਜਾਂਦੇ ਨੇ ਐਪਰੀਸ਼ੀਏਸ਼ਨ ਲਈ, ਉਹ ਲਿਖ ਸਕਦੇ ਹੋ। ਚਲੋ ਬੇਟਾ, ਆਪਣੇ ਕੋਲ ਫਸਟ ਕੁਐਸਚਨ ਆਪਣੇ ਕੋਲ ਸਟਾਰਟ ਕਰੀਏ। Which of the following is not a part of small intestine? ਬੇਟਾ, ਸਾਨੇ ਕੀਤਾ ਹੈਗਾ ਜਿਹੜਾ ਸਮੋਲ ਇੰਟੈਸਟਾਈਨ ਹੈ, ਪਹਿਲੀ ਗੱਲ ਤਾਂ ਸਮੋਲ ਇੰਟੈਸਟਾਈਨ ਦੇ ਵਿੱਚ ਇੱਕ ਫੈਕਟ ਇਹ ਯਾਦ ਰੱਖਿਓ, ਸਭ ਤੋਂ ਲੋਂਗੈਸਟ ਬੋਡੀ ਦੇ ਵਿੱਚ ਜਿਹੜਾ ਪਾਰਟ ਹੈ ਉਹ ਸਮੋਲ ਇੰਟੈਸਟਾਈਨ ਹੈ। ਛੇ ਤੋਂ ਸੱਤ ਮੀਟਰ ਜਾਂ ਸੱਤ ਪੁਆਇੰਟ ਪੰਜ ਮੀਟਰ ਇਹਦੀ ਲੰਬਾਈ ਹੁੰਦੀ ਹੈਗੀ, ਠੀਕ ਹੈ। ਦੂਸਰਾ ਬੇਟਾ, ਇਹਦੇ ਵਿੱਚ ਤਿੰਨ ਪਾਰਟ ਹੁੰਦੇ ਨੇ। ਸਭ ਤੋਂ ਪਹਿਲੇ ਪਾਰਟ ਜਦੋਂ ਸਟਮਕ ਤੋਂ ਸਟਾਰਟ ਹੁੰਦੀ ਹੈ, ਇਹ ਸਟਮਕ ਦੇ ਪਾਈਲੋਰਿਕ ਰੀਜਨ ਤੋਂ ਇਹ ਸਟਾਰਟ ਹੁੰਦੀ ਹੈ, ਉੱਥੋਂ ਪਹਿਲਾ ਪਾਰਟ ਡਿਊਡੀਨਮ, ਫਿਰ ਜੀਜੂਨਮ, ਫਿਰ ਈਲੀਅਮ, ਠੀਕ ਹੈ। ਇਹ ਚੀਜ਼ ਨੂੰ ਯਾਦ ਰੱਖਣਾ, ਪਹਿਲਾ ਪਾਰਟ ਡਿਊਡੀਨਮ, ਫਿਰ ਜੀਜੂਨਮ, ਫਿਰ ਈਲੀਅਮ, ਇਹ ਪਾਰਟ ਆਉਂਦੇ ਨੇਗੇ। ਜਿਹੜਾ ਸਿੱਕਮ ਪਾਰਟ ਹੈ, ਇਹ ਸਮੋਲ ਇੰਟੈਸਟਾਈਨ ਦਾ ਪਾਰਟ ਨਹੀਂ ਹੈਗਾ। ਸਿੱਕਮ ਬੇਟਾ ਆਪਣੇ ਕੋਲ ਜਿੱਥੇ ਜਿਹੜੇ ਜੰਕਸ਼ਨ 'ਤੇ ਸਮੋਲ ਇੰਟੈਸਟਾਈਨ ਲਾਰਜ ਲਾਰਜ ਇੰਟੈਸਟਾਈਨ ਨਾਲ ਜੁਆਇਨ ਕਰਦੀ ਹੈ, ਉਸ ਪਾਰਟ ਨੂੰ ਸਿੱਕਮ ਕਿਹਾ ਜਾਂਦਾ ਹੈਗਾ।
ਉਸ ਪਾਰਟ ਨੂੰ ਸਿੱਕਮ ਕਿਹਾ ਜਾਂਦਾ ਬੇਟਾ, ਯਾਦ ਰੱਖਣਾ। ਸਿੱਕਮ ਦੇ ਪਾਰਟ ਦੇ ਵੀ ਉੱਪਰ ਬੇਟਾ ਜਿਹੜੀ ਆਪਣੇ ਕੋਲ ਅਪੈਂਡਿਕਸ ਹੁੰਦੀ ਹੈ, ਉਹ ਅਟੈਚ ਹੁੰਦੀ ਹੈ, ਇਹ ਵੀ ਯਾਦ ਰੱਖਣਾ। ਸਿੱਕਮ ਪਾਰਟ ਦੇ ਵਿੱਚ ਦੇ ਉੱਪਰ ਬੇਟਾ ਬਿਲਕੁਲ ਨੀਚੇ ਹੈਂਗਿੰਗ ਪੋਜੀਸ਼ਨ ਦੇ ਵਿੱਚ ਆਪਣੇ ਕੋਲ ਫਿੰਗਰ ਲਾਈਕ ਪ੍ਰੋਜੈਕਸ਼ਨ, ਜਿਹਨੂੰ ਅਸੀਂ ਬੋਲਦੇ ਹੈਗੇ ਅਪੈਂਡਿਕਸ, ਉਹ ਅਟੈਚ ਹੁੰਦੀ ਹੈਗੀ। ਦੂਸਰਾ ਕੁਐਸਚਨ ਬੇਟਾ ਅੱਜ ਦੀ ਕਲਾਸ ਦਾ ਤਾਂ which which is the first part of small intestine mainly responsible for continuous breaking down process? ਬੇਟਾ, ਡਿਊਡੀਨਮ। ਜਿਹੜਾ ਫਸਟ ਪਾਰਟ ਹੈ, ਉਹ ਡਿਊਡੀਨਮ ਹੈ, ਜਿਹਦੇ ਵਿੱਚ ਬੇਟਾ ਆਪਣੇ ਕੋਲ ਜਿੰਨੀਆਂ ਵੀ ਸਕਰੀਸ਼ਨਜ ਲੀਵਰ ਤੋਂ ਆ ਰਹੀਆਂ ਜਾਂ ਪੈਨਕ੍ਰੀਆਸ ਤੋਂ ਆ ਰਹੀਆਂ ਜਾਂ ਗੋਲ ਬਲੈਡਰ ਤੋਂ ਆ ਰਹੀਆਂ, ਜਿੰਨੀਆਂ ਵੀ ਸਕਰੀਸ਼ਨਜ, ਚਾਹੇ ਉਹਦੇ ਵਿੱਚ ਲੀਵਰ ਚੋਂ ਦੇ ਜਿਹੜੇ ਇੰਜਾਈਮ ਪ੍ਰੋਡਿਊਸ ਹੋ ਰਹੇ ਨੇ ਜਾਂ ਪਿਗਮੈਂਟ ਪ੍ਰੋਡਿਊਸ ਹੋ ਰਹੇ ਨੇ ਜਾਂ ਪੈਨਕ੍ਰੀਆਸ ਤੋਂ ਹਾਰਮੋਨ ਪ੍ਰੋਡਿਊਸ ਹੋ ਰਹੇ ਨੇ ਜਾਂ ਆਪਣੇ ਕੋਲ ਪੈਨਕ੍ਰੀਆਟਿਕ ਇੰਜਾਈਮ ਪ੍ਰੋਡਿਊਸ ਹੋ ਰਹੇ ਨੇ, ਉਹ ਸਾਰੀਆਂ ਦੀਆਂ ਸਾਰੀਆਂ ਸਕਰੀਸ਼ਨ ਜਿਹੜੀਆਂ ਉਹ ਡਿਊਡੀਨਮ ਦੇ ਵਿੱਚ ਆ ਰਹੀਆਂ। ਉਹ ਜਿਹੜੀਆਂ ਸਕਰੀਸ਼ਨ ਡਿਊਡੀਨਮ ਦੇ ਵਿੱਚ ਆ ਰਹੀਆਂ, ਜਿਹੜਾ ਫੂਡ ਸਾਡੇ ਕੋਲ ਸਟਮਕ ਤੋਂ ਡਿਊਡੀਨਮ ਦੇ ਵਿੱਚ ਆ ਰਿਹਾ, ਉੱਧਰੋਂ ਤਾਂ ਸਟਮਕ ਤੋਂ ਡਿਊਡੀਨਮ ਦੇ ਵਿੱਚ ਫੂਡ ਆ ਰਿਹਾ, ਉੱਧਰੋਂ ਜਿਹੜੀਆਂ ਸਕਰੀਸ਼ਨ ਹੈ ਜਿਹਦੇ ਵਿੱਚ ਇੰਜਾਈਮ ਜਾਂ ਹਾਰਮੋਨ ਪ੍ਰੈਜੈਂਟ ਹੈ, ਉਹ ਗੋਲ ਬਲੈਡਰ ਤੋਂ, ਬਾਈਲ ਯਾਨੀ ਕਿ ਗੋਲ ਬਲੈਡਰ ਤੋਂ, ਲੀਵਰ ਤੋਂ ਅਤੇ ਪੈਨਕ੍ਰੀਆਸ ਤੋਂ ਆ ਰਿਹਾ। ਉਹ ਉਸ ਨਾਲ ਬੇਟਾ ਡਿਊਡੀਨਮ ਦੇ ਵਿੱਚ ਜਿਹੜੇ ਜਿੰਨਾ ਵੀ ਬ੍ਰੇਕਿੰਗ ਡਾਊਨ ਪ੍ਰੋਸੈਸ ਹੁੰਦਾ ਹੈ, ਯਾਨੀ ਕਿ ਕੈਟਾਬੋਲਿਜ਼ਮ ਚੱਲਦਾ ਹੈਗਾ। ਬ੍ਰੇਕਿੰਗ ਡਾਊਨ ਪ੍ਰੋਸੈਸ ਨੂੰ ਅਸੀਂ ਕੀ ਬੋਲਦੇ ਹਾਂ? ਕੈਟਾਬੋਲਿਜ਼ਮ। ਜਿੰਨੀਆਂ ਵੀ ਫੂਡ ਦੀਆਂ ਕੈਟਾਬੋਲਿਜ਼ਮ ਐਕਟੀਵਿਟੀਜ਼ ਹੁੰਦੀਆਂ ਹੈਗੀਆਂ, ਠੀਕ ਹੈ, ਉਹ ਆਪਣੇ ਕੋਲ ਡਿਊਡੀਨਮ ਦੇ ਵਿੱਚ ਚੱਲਦੀਆਂ। ਫਸਟ ਸਮੋਲ ਇੰਟੈਸਟਾਈਨ ਦਾ ਪਾਰਟ ਹੈ, ਯਾਦ ਰੱਖਣਾ। ਅਤੇ ਜਿਹੜਾ ਈਲੀਅਮ ਪਾਰਟ ਹੁੰਦਾ ਹੈਗਾ, ਈਲੀਅਮ ਪਾਰਟ ਤੋਂ ਜਿੰਨੀ ਵੀ ਬੇਟਾ ਡਾਈਜੈਸ਼ਨ ਹੋਈ ਹੁੰਦੀ ਹੈ, ਬ੍ਰੇਕਿੰਗ ਡਾਊਨ ਹੋਈ ਹੁੰਦੀ ਹੈ ਲਾਰਜ ਮੋਲੀਕਿਊਲਜ਼ ਦੀ ਸਮੋਲ ਮੋਲੀਕਿਊਲਜ਼ ਦੇ ਵਿੱਚ, ਫੂਡ ਦੇ ਵੱਡੇ ਮੋਲੀਕਿਊਲਜ਼ ਦੀ ਸਮੋਲ ਮੋਲੀਕਿਊਲਜ਼ ਦੇ ਬ੍ਰੇਕਿੰਗ ਡਾਊਨ ਹੋਈ ਹੁੰਦੀ ਹੈ, ਉਹ ਈਲੀਅਮ ਪਾਰਟ ਜਿਹੜਾ ਸਮੋਲ ਇੰਟੈਸਟਾਈਨ ਦਾ, ਉੱਥੋਂ ਅਬਜ਼ੋਰਪਸ਼ਨ ਹੋ ਕੇ ਬਲੱਡ ਦੇ ਵਿੱਚ ਚਲੀ ਜਾਂਦੀ ਹੈ। ਅਤੇ ਬਾਕੀ ਜਿਹੜਾ ਅਨਡਾਈਜੈਸਟਡ ਫੂਡ ਹੈਗਾ ਅਤੇ ਉਹ ਵਾਟਰ ਦੇ ਨਾਲ, ਮੈਕਸੀਮਮ ਵਾਟਰ ਦੇ ਨਾਲ ਉਹ ਲਾਰਜ ਇੰਟੈਸਟਾਈਨ ਦੇ ਵਿੱਚ ਚਲਿਆ ਜਾਂਦਾ ਬੇਟਾ। ਲਾਰਜ ਇੰਟੈਸਟਾਈਨ ਦੇ ਵਿੱਚੋਂ ਅਨਡਾਈਜੈਸਟਡ ਫੂਡ ਹੈ ਜਿਹੜਾ, ਉਹ ਰੈਕਟਮ ਦੇ ਵਿੱਚ ਜਾ ਕੇ ਸਟੋਰ ਹੋ ਜਾਂਦਾ ਹੈਗਾ ਅਤੇ ਜਦੋਂ ਬੇਟਾ ਐਨਸ ਦੇ ਥਰੂ ਉਹ ਪਾਸ ਆਊਟ ਹੋ ਜਾਂਦਾ। ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ। ਜਿਹੜੀ ਲਾਰਜ ਇੰਟੈਸਟਾਈਨ ਹੈ, ਉਹ ਮੈਕਸੀਮਮ ਅਬਜ਼ੋਰਪਸ਼ਨ ਕਰਦੀ ਹੈ ਵਾਟਰ ਦੀ। ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਵੀ ਮੈਕਸੀਮਮ ਅਬਜ਼ੋਰਪਸ਼ਨ ਹੈ ਜਿਹੜੀ ਵਾਟਰ ਦੀ ਕਿੱਥੇ ਹੁੰਦੀ ਹੈ? ਲਾਰਜ ਇੰਟੈਸਟਾਈਨ ਦੇ ਵਿੱਚ। ਜਾਂ ਤੁਹਾਨੂੰ ਫੰਕਸ਼ਨ ਪੁੱਛ ਲਿਆ ਜਾਂਦਾ ਲਾਰਜ ਇੰਟੈਸਟਾਈਨ ਦਾ ਵੀ ਲਾਰਜ ਇੰਟੈਸਟਾਈਨ ਦਾ ਫੰਕਸ਼ਨ ਕੀ ਹੈ? Absorption of water and removal of waste material, removal of waste material ਜਾਂ ਰਿਸੀਵਿੰਗ ਆਫ ਵੇਸਟ ਮਟੀਰੀਅਲ ਕਹਿ ਸਕਦੇ ਹਾਂ, ਕਿਉਂਕਿ ਰਿਮੂਵਲ ਆਫ ਵੇਸਟ ਮਟੀਰੀਅਲ ਤਾਂ ਐਨਸ ਦਾ ਫੰਕਸ਼ਨ ਹੈਗਾ, ਠੀਕ ਹੈ। ਅਤੇ ਇਹ ਚੀਜ਼ ਰੱਖ ਯਾਦ ਰੱਖਣਾ। ਅਤੇ ਵੇਸਟ ਮਟੀਰੀਅਲ ਨੂੰ ਸਟੋਰ ਕਰਨ ਦਾ ਫੰਕਸ਼ਨ ਹੈ ਜਿਹੜਾ, ਉਹ ਰੈਕਟਮ ਦਾ। Rectum is a part of large intestine.
ਨੈਕਸਟ ਬੇਟਾ, ਆਪਣੇ ਕੋਲ ਥਰਡ ਕੁਐਸਚਨ ਦੇਖੋ। ਥਰਡ ਕੁਐਸਚਨ ਕੀ ਕਹਿ ਰਿਹਾ ਹੈਗਾ? The walls of the large intestine absorb. ਬੇਟਾ, ਮੈਂ ਹੁਣੀ ਪਹਿਲਾਂ ਹੀ ਦੱਸ ਚੁੱਕਿਆ ਹੈਗਾ, ਲਾਰਜ ਇੰਟੈਸਟਾਈਨ ਦੀਆਂ ਜਿਹੜੀਆਂ ਵੋਲਜ਼ ਹੈਗੀਆਂ, ਉਹ ਕੀ ਅਬਜ਼ੋਰਬ ਕਰਦੀਆਂ ਹੈਗੀਆਂ? ਵਾਟਰ, ਠੀਕ ਹੈ, ਵਾਟਰ ਨੂੰ ਅਬਜ਼ੋਰਬ ਕਰਦੀਆਂ ਹੈਗੀਆਂ। ਤੇ ਆਪਣੇ ਕੋਲ ਫੋਰਥ ਨੰਬਰ ਕੁਐਸਚਨ ਦੇਖੋ ਬੇਟਾ, Between small intestine and large intestine, which one is longer? ਸਾਨੂੰ ਪਤਾ ਹੈ ਬੇਟਾ, ਸਮਾਲ ਇੰਟੈਸਟਾਈਨ ਹੈ ਸਭ ਤੋਂ ਲੋਂਗਰ ਹੈ, ਲੋਂਗੈਸਟ ਪਾਰਟ ਹੈ ਸਾਡੀ ਬੋਡੀ ਦਾ। ਇਹਦੀ ਲੰਬਾਈ ਹੈ ਜਿਹੜੀ ਛੇ ਟੂ ਸੱਤ ਪੁਆਇੰਟ ਪੰਜ ਮੀਟਰ ਲੌਂਗ ਹੁੰਦਾ ਜਾਂ ਛੇ ਤੋਂ ਸੱਤ ਵੀ ਕਹਿ ਸਕਦੇ ਆਂਗੇ ਮੀਟਰ ਲੌਂਗ ਹੁੰਦਾ ਹੈਗਾ। ਤੇ ਆਪਣੇ ਕੋਲ ਸਮਾਲ ਇੰਟੈਸਟਾਈਨ ਛੇ ਤੋਂ ਸੱਤ ਪੁਆਇੰਟ ਪੰਜ ਮੀਟਰ ਲੌਂਗ ਹੁੰਦੀ ਹੈ, ਜਦੋਂ ਕਿ ਲਾਰਜ ਇੰਟੈਸਟਾਈਨ ਹੈ ਜਿਹੜੀ ਉਹ ਉਹਦੀ ਲੰਬਾਈ ਹੈ ਜਿਹੜੀ ਉਹ ਇੱਕ ਪੁਆਇੰਟ ਪੰਜ ਮੀਟਰ ਹੁੰਦੀ ਹੈ, ਇੱਕ ਪੁਆਇੰਟ ਪੰਜ ਮੀਟਰ। ਹੁਣ ਲੌਂਗੈਸਟ ਕਿਹੜਾ ਹੋ ਗਿਆ ਬੇਟਾ? ਸਮਾਲ ਇੰਟੈਸਟਾਈਨ, ਠੀਕ ਹੈ, ਯਾਦ ਰੱਖਣਾ। ਕਈ ਵਾਰ ਸਮਾਲ ਇੰਟੈਸਟਾਈਨ ਤੇ ਲਾਰਜ ਇੰਟੈਸਟਾਈਨ ਦੀ ਰੇਸ਼ੋ ਵੀ ਪੁੱਛ ਲਿਆ ਜਾਂਦਾ, ਸਾਈਜ਼ ਦੇ ਵਿੱਚ ਰੇਸ਼ੋ ਵੀ ਪੁੱਛ ਲਿਆ ਜਾਂਦਾ। ਤਾਂ ਜਿਹੜੀ ਸਮਾਲ ਇੰਟੈਸਟਾਈਨ ਆ ਉਹ ਪੰਜ ਰੇਸ਼ੋ ਤੇ ਆਪਣੇ ਕੋਲ ਜਿਹੜੀ ਲਾਰਜ ਇੰਟੈਸਟਾਈਨ ਆ ਉਹ ਇੱਕ ਰੇਸ਼ੋ ਪੰਜ ਰੇਸ਼ੋ ਇੱਕ ਹੈਗਾ, ਇਹ ਵੀ ਯਾਦ ਰੱਖਣਾ। ਨੈਕਸਟ ਕੁਐਸਚਨ ਬੇਟਾ, fifth question, the pouch connected to the junction of the small intestine and large intestine, ਉਸ ਪਾਰਟ ਨੂੰ ਅਸੀਂ ਕੀ ਕਹਿੰਦੇ ਆ? ਸਿੱਕਮ। ਮੈਂ ਪਹਿਲਾਂ ਦੱਸ ਚੁੱਕਿਆ ਉਸ ਪਾਰਟ ਨੂੰ ਕੀ ਕਿਹਾ ਜਾਂਦਾ, ਸਿੱਕਮ। ਛੇਵਾਂ ਨੰਬਰ ਕੁਐਸਚਨ ਦੇਖੋ, the inner walls of the small intestine have thousand finger like finger like ਬੇਟਾ, ਫਿੰਗ ਫਾਈਨਰ ਨਹੀਂ, ਫਿੰਗਰ ਲਾਈਕ ਆਊਟਗਰੋਥ ਹੁੰਦੀਆਂ ਹੈਗੀਆਂ। These are called, ਬੇਟਾ ਉਹਨਾਂ ਨੂੰ ਅਸੀਂ ਬੋਲਦੇ ਹਾਂ ਵਿਲਾਈ, ਠੀਕ ਹੈ, ਵਿਲਾਈ ਬੋਲਿਆ ਜਾਂਦਾ ਹੈਗਾ। ਤੇ the length of the small intestine in human body seven point five meter, ਮੈਂ ਹੁਣੀ ਦੱਸ ਚੁੱਕਿਆ ਹੈਗਾ। ਤੇ ਜਿਹੜਾ appendix is attach to which of the following? Cecum part ਦੇ ਨਾਲ ਬੇਟਾ ਅਟੈਚ ਹੁੰਦੀ ਹੈ ਅਪੈਂਡਿਕਸ। ਅਪੈਂਡਿਕਸ ਦੀ ਇਨਫਲੇਮੇਸ਼ਨ ਨੂੰ ਅਸੀਂ ਅਪੈਂਡਿਸਾਈਟਸ ਬੋਲ ਦਿੰਦੇ ਹੈਗੇ। ਬੇਟਾ, ਜਦੋਂ ਆਪਾਂ ਨੇ ਕੋਲ ਤੁਸੀਂ ਦੇਖਿਆ ਹੋਊਗਾ ਸਰਜਰੀ, ਕਈ ਵਾਰ ਕਹਿ ਦਿੰਦੇ ਕਿ ਤੁਹਾਡੇ ਸੱਜੇ ਪਾਸੇ, ਬੇਟਾ ਇਹ ਵੀ ਯਾਦ ਰੱਖਣਾ ਹੈਗਾ, ਸੱਜੇ ਪਾਸੇ ਅਬਡੋਮੀਨਲ ਦੇ ਬਿਲਕੁਲ ਨੀਚੇ, ਅਬਡੋਮੀਨਲ ਦੇ ਬਿਲਕੁਲ ਨੀਚੇ ਸੱਜੇ ਪਾਸੇ ਬੇਟਾ ਅਪੈਂਡਿਕਸ ਹੁੰਦੀ ਹੈ, ਇਹ ਵੀ ਯਾਦ ਰੱਖਣਾ ਹੈਗਾ, ਠੀਕ ਹੈ, ਸੱਜੇ ਪਾਸੇ ਹੁੰਦੀ ਹੈ। ਤੇ ਅਪੈਂਡਿਕਸ ਦੀ ਜਦੋਂ ਜਦੋਂ ਆਪਣੇ ਕੋਲ ਸੋਜਿਸ਼ ਹੋ ਜਾਂਦੀ ਹੈ ਤਾਂ ਤੁਹਾਡੇ ਅਬਡੋਮੀਨਲ ਦੇ ਸੱਜੇ ਪਾਸੇ ਬਿਲਕੁਲ ਨੀਚੇ ਬੇਟਾ ਤੁਹਾਡੇ ਪੇਨ ਹੋਊਗਾ, ਤਿੱਖਾ ਪੇਨ ਹੋਊਗਾ, ਇਹ ਵੀ ਯਾਦ ਰੱਖਣਾ ਹੈਗਾ, ਤਿੱਖਾ ਪੇਨ ਹੁੰਦਾ ਹੈਗਾ ਸੱਜੇ ਪਾਸੇ, ਠੀਕ ਹੈ। ਜਦੋਂ ਉਹ ਤਿੱਖਾ ਪੇਨ ਹੁੰਦਾ ਬੇਟਾ, ਉਦੋਂ ਉਹ ਤੋਂ ਪਤਾ ਲੱਗ ਜਾਂਦਾ ਵੀ ਤੁਹਾਡੀ ਇਨਫਲੇਮੇਸ਼ਨ ਹੈਗੀ ਹੈ ਅਪੈਂਡਿਕਸ ਦੇ ਵਿੱਚ, ਠੀਕ ਹੈ। ਅਪੈਂਡਿਕਸ ਦੇ ਵਿੱਚ ਇਨਫਲੇਮੇਸ਼ਨ ਹੈ, ਸੋਜਿਸ਼ ਹੈਗੀ, ਤਾਂ ਉਸ ਨੂੰ ਅਪੈਂਡਿਸਾਈਟਸ ਬੋਲਦੇ ਆ। ਤੇ ਜਿਹੜੀ ਸਰਜਰੀ ਕਰਕੇ ਅਪੈਂਡਿਕਸ ਨੂੰ ਰਿਮੂਵ ਕੀਤਾ ਜਾਂਦਾ ਹੈਗਾ ਜਦੋਂ ਜ਼ਿਆਦਾ ਇਨਫਲੇਮੇਸ਼ਨ ਹੋ ਜਾਏ ਅਪੈਂਡਿਕਸ ਦੀ, ਇਹ ਵੀ ਚੀਜ਼ ਨੂੰ ਯਾਦ ਰੱਖਣਾ ਹੈਗਾ। ਤੇ ਆਪਣੇ ਕੋਲ ਸਿੱਕਮ ਜਿਹੜਾ ਹੈਗਾ ਗਾ, ਇਹ ਅਪੈਂਡਿਕਸ ਜਿਹੜੀ ਹੈਗੀ ਹੈ ਸਿੱਕਮ ਪਾਰਟ ਦੇ ਉੱਪਰ ਅਟੈਚ ਹੁੰਦੀ ਹੈ। ਸਿੱਕਮ, ਕੋਲਨ ਤੇ rectum are the part of large intestine. ਹੁਣੀ ਮੈਂ ਦੱਸ ਚੁੱਕਿਆ, ਸਿੱਕਮ ਤੇ ਆਪਣੇ ਕੋਲ ਸਿੱਕਮ ਹੋ ਗਿਆ, ਰੈਕਟਮ ਹੋ ਗਿਆ ਤੇ ਕੋਲਨ ਹੋ ਗਿਆ, ਠੀਕ ਹੈ। ਸਿੱਕਮ, ਕੋਲਨ ਤੇ ਰੈਕਟਮ ਇਹ ਲਾਰਜ ਇੰਟੈਸਟਾਈਨ ਦੇ ਪਾਰਟ ਹੈਗੇ, ਇਹ ਤੁਸੀਂ ਪੁਆਇੰਟ ਨੂੰ ਯਾਦ ਰੱਖਣਾ ਬੇਟਾ। ਨੈਕਸਟ ਆਪਣੇ ਕੋਲ ਆਪਾਂ ਨੈਕਸਟ ਐਮ ਸੀ ਕਿਊ ਕਰਾਂਗੇ।
ਜੇਕਰ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਨਹੀਂ ਕੀਤਾ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬੇਟਾ। ਜੇ ਤੁਹਾਨੂੰ ਚੰਗੀ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਲਾਈਕ ਬੇਟਾ ਮੇਰੇ ਦੇ ਵਿੱਚ ਮੇਰੇ ਵਿੱਚ ਕੌਨਫੀਡੈਂਸ ਲੈਵਲ ਨੂੰ ਇਨਕਰੀਜ਼ ਕਰਦਾ ਹੈਗਾ, ਠੀਕ ਹੈ। ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਐਪਰੀਸ਼ੀਏਸ਼ਨ ਦੇ ਇੱਕ ਦੋ ਸ਼ਬਦ ਜ਼ਰੂਰ ਲਿਖ ਦਿਆ ਕਰੋ, ਜਾਂ ਫਿਰ ਬੇਟਾ ਜ਼ਰੂਰ ਲਿਖ ਦਿਆ ਕਰੋ ਵੀ ਹੋਰ ਬੱਚੇ ਇਸ ਵੀਡੀਓ ਨੂੰ ਜ਼ਰੂਰ ਦੇਖਣ ਅਤੇ ਆਪਣਾ ਬੈਨੀਫਿਟ ਲੈਣ, ਜਿਹੜੇ ਜੀ ਐਨ ਐਮ ਵਾਲੇ ਨੇ ਜਾਂ ਬੀ ਐਸ ਸੀ ਨਰਸਿੰਗ ਵਾਲੇ ਨੇ। ਬੱਚੇ, ਤੁਹਾਡੇ ਨਾਲ ਹੀ ਅਸੀਂ ਕਲਾਸਿਸ ਜਿਹੜੀਆਂ ਤੁਹਾਡੇ ਬੱਚਿਆਂ ਵਾਸਤੇ ਹੀ ਅਸੀਂ ਤਿਆਰ ਕਰਦੇ ਹਾਂ ਕਿ ਅਤੇ ਸਾਡਾ ਕੌਨਫੀਡੈਂਸ, ਤੁਹਾਡੀ ਜੇਕਰ ਕਲੀਅਰੈਂਸ ਹੁੰਦੀ ਹੈਗੀ ਬੇਟਾ ਐਗਜ਼ਾਮ ਦੇ ਵਿੱਚ, ਜਿਵੇਂ ਹੁਣ ਨੌ ਸੌ ਛਿਆਸੀ ਪੋਸਟਾਂ ਦੇ ਵਿੱਚੋਂ ਸੌ ਪਲੱਸ ਬੱਚਾ ਜਿਹੜਾ ਹੈਗਾ Education Hub Ambe ਇੰਸਟੀਚਿਊਟ ਮਾਨਸਾ ਦਾ ਸਿਲੈਕਟ ਹੋਇਆ ਹੈਗਾ, ਤਾਂ ਉਹਦੇ ਨਾਲ ਕੀ ਹੋਇਆ ਬੇਟਾ ਵੀ ਇੱਕ ਤਾਂ ਮੇਰੇ 'ਚ ਵੀ ਕੌਨਫੀਡੈਂਸ ਆਇਆ ਵੀ ਹਾਂ ਯਾਰ, ਵੀ ਮੇਰਾ ਬੱਚਾ ਜਿਹੜਾ ਹੈਗਾ ਗਾ, ਕੁਐਸਚਨ ਸੇਮ ਟੂ ਸੇਮ ਜਿਹੜੇ ਮੈਂ ਕਰਵਾਏ ਹੋਏ ਸੀਗੇ ਉਹੀ ਪੇਪਰ ਦੇ ਵਿੱਚ ਆਏ, ਠੀਕ ਹੈ। ਅਤੇ ਦੂਜਾ ਬੇਟਾ, ਜਿਹੜਾ ਸੌ ਪਲੱਸ ਬੱਚਾ ਸਿਲੈਕਟ ਹੋਇਆ, ਉਹਦੇ ਨਾਲ ਬੇਟਾ ਉਹਨਾਂ ਦੀਆਂ ਐਪਰੀਸ਼ੀਏਸ਼ਨਜ, ਉਹਨਾਂ ਦੀਆਂ ਦੁਆਵਾਂ, ਠੀਕ ਹੈ, ਮੈਨੂੰ ਕਿਤੇ ਦੀ ਕਿਤੇ ਲੈ ਗਈਆਂ। ਸੱਚੀ ਕਹਿ ਰਿਹਾ ਹੈਗਾ, ਮੈਂ ਦਿਲੋਂ ਕਹਿ ਰਿਹਾ ਹੈਗਾ ਵੀ ਉਹ ਬ- ਬੱਚਿਆਂ ਦੀਆਂ ਦੁਆਵਾਂ ਹੀ ਬੇਟਾ ਮੈਨੂੰ ਕਿਤੇ ਦੀ ਕਿਤੇ ਲੈ ਗਈਆਂ। ਇਸ ਕਰਕੇ ਤੁਸੀਂ ਵੀਡੀਓ ਨੂੰ ਦੇਖੋ ਅਤੇ ਆਪਣੀਆਂ ਆਪਣੀ ਤਿਆਰੀ ਕਰੋ, ਮੈਕਸੀਮਮ ਤਿਆਰੀ ਕਰੋ, ਮਿਹਨਤ ਕਰਦੇ ਰਹੋ। ਮਿਹਨਤ ਦਾ ਫਲ ਹਮੇਸ਼ਾ ਹੀ ਮਿੱਠਾ ਹੁੰਦਾ ਹੈਗਾ, ਇਹ ਯਾਦ ਰੱਖਿਓ, ਅਤੇ ਚੰਗੀ ਪੁਜੀਸ਼ਨ 'ਤੇ ਤੁਸੀਂ ਜਾਓਗੇ। ਅਤੇ ਕਿਉਂਕਿ ਨਰਸਿੰਗ ਫੀਲਡ ਇੰਨਾ ਕੁ ਵਧੀਆ ਬੇਟਾ, ਮੈਡੀਕਲ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਵੀ ਡਾਕਟਰੀ ਤੋਂ ਬਾਅਦ ਬੇਟਾ ਨਰਸਿੰਗ ਫੀਲਡ ਹੀ ਸੈਕਿੰਡ ਨੰਬਰ 'ਤੇ ਹੈ, ਅਤੇ ਪਰ ਮੈਡੀਕਲ ਫਸਟ ਨੰਬਰ 'ਤੇ ਅਸੀਂ ਗਿਣ ਲੈਂਦੇ ਹਾਂ। ਪਰ ਮੈਂ ਇਹ ਕਹਿੰਦਾ ਹੁੰਦਾ ਵੀ ਨਰਸ ਨਰਸ ਦਾ ਮੀਨਿੰਗ he to serve the people, ਹੈ ਨਾ? ਵੀ ਅਸੀਂ ਨਰਸ ਦਾ ਮੀਨਿੰਗ ਹੀ ਇਹ ਹੈ ਵੀ ਲੋਕਾਂ ਨੂੰ ਸੇਵਾ ਦੇਣਾ, ਕਿਉਂਕਿ ਜਿਹੜੀ ਨਰਸਿੰਗ ਨੂੰ ਫੀਲਡ ਨੂੰ ਪੈਦਾ ਕਰਨ ਵਾਲੀ ਜਿਹੜੀ ਮਦਰ ਆਫ ਨਰਸਿੰਗ ਅਸੀਂ ਬੋਲ ਦਿੰਦੇ ਹੈਗੇ, ਫਲੋਰੈਂਸੇ ਨਾਈਟਨਗੇਲ, ਠੀਕ ਹੈ, ਉਹਨੇ ਬੇਟਾ ਸੇਵਾ ਹੀ ਕੀਤੀ ਸੀਗੀ। ਜਦੋਂ ਸੈਕਿੰਡ ਵਰਲਡ ਵਾਰ ਹੋਇਆ ਸੀਗਾ, ਉਹਦੇ ਵਿੱਚ ਜਿਹੜੇ ਆਪਣੇ ਕੋਲ ਯੋਧੇ ਸੀਗੇ, ਯੋਧੇ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਸੀਗੀਆਂ ਜਾਂ ਫਿਰ ਹੈ ਨਾ ਆਪਣੇ ਕੋਲ ਲੜਾਈ ਕਰ ਰਹੇ ਸੀ, ਉਹਨਾਂ ਦੇ ਮਰ੍ਹਮ ਪੱਟੀਆਂ ਕੀਤੀਆਂ ਸੀ ਬੇਟਾ, ਜਿਨ੍ਹਾਂ ਦੇ ਡਰੈਸਿੰਗ ਵਗੈਰਾ ਕੀਤੀ, ਠੀਕ ਹੈ, ਉਹਨਾਂ ਦੀ ਸਰਵਿੰਗ ਸਰਵਿਸਿਜ਼ ਦਿੱਤੀਆਂ ਇੱਕ ਬੀਇੰਗ ਏ ਲੇਡੀ ਹੋਣ ਦੇ ਨਾਤੇ। ਉਹਨਾਂ ਉਸ ਲੇਡੀ ਦੇ ਲੇਡੀ ਨੇ ਹੀ ਬੇਟਾ ਜਿਹੜਾ ਵੂਮੈਨ ਇੰਪਾਵਰਮੈਂਟ ਲੈ ਕੇ ਆਈ ਹੈਗੀ। ਉਹੀ ਲੇਡੀ ਬੇਟਾ ਜਿਹੜੀ ਨਰਸਿੰਗ ਫੀਲਡ ਦੇ ਵਿੱਚ ਇੱਕ, ਜਦੋਂ ਕਿ ਪੰਜਾਬ ਦੇ ਵਿੱਚ ਨਰਸਿੰਗ ਫੀਮੇਲਜ ਨੂੰ ਬੇਟਾ ਬਾਹਰ ਹੀ ਨਹੀਂ ਸੀ ਨਿਕਲਣ ਦਿੱਤਾ ਜਾਂਦਾ, ਤਾਂ ਇੱਕ ਦੇਖੋ ਤੁਸੀਂ ਵੀ ਅੱਜ ਜਿਹੜੀ ਨਰਸ ਨਰਸ ਹੈ ਇੱਕ, ਹੈ ਨਾ, ਬੀਇੰਗ ਏ ਫੀਮੇਲ ਹੋ ਕੇ ਬੇਟਾ ਉਹ ਆਪਣੇ ਕੋਲ ਪੇਸ਼ੈਂਟਸ ਦੀ ਸਰ ਪੇਸ਼ੈਂਟ ਨੂੰ ਬੇਟਾ ਇੱਕ ਵਧੀਆ ਤਰੀਕੇ ਨਾਲ ਟਰੀਟ ਕਰਦੀ ਹੈ, ਸਰਵਿਸਿਜ਼ ਦਿੰਦੀ ਹੈ ਅਤੇ ਬੱਚੇ ਇੱਕ ਇਲਾਜ ਕਰਦੀ ਹੈ, ਹੈ ਨਾ, ਦ ਦੁੱਖ ਦਰਦ ਦੂਰ ਕਰਦੀ ਹੈ ਬੇਟਾ ਪੇਸ਼ੈਂਟਸ ਦਾ, ਅਤੇ ਇਹ ਚੀਜ਼ ਨਾਲ ਬੇਟਾ ਤੁਸੀਂ ਅੱਗੇ ਦੀ ਅੱਗੇ ਗਰੋਥ ਕਰਦੇ ਹੋ।
ਠੀਕ ਹੈ। ਤਾਂ ਇੱਕ ਚੰਗਾ ਫੀਲਡ ਹੈਗਾ ਨਰਸਿੰਗ ਵੀ, ਮਾੜਾ ਫੀਲਡ ਨਹੀਂ ਹੈ। ਲੋਕਾਂ ਦੀ ਥਿੰਕਿੰਗ ਕੁਛ ਹੋਰ ਹੈਗੀ, ਪਰ ਆਪਾਂ ਉਸ ਫੀਲਡ ਦੇ ਬਾਰੇ ਆਪਾਂ ਚੰਗਾ ਹੀ ਕਹਾਂਗੇ। ਤੁਸੀਂ ਸਾਰੇ ਅੱਛੇ ਫੀਲਡ ਵੱਲ ਮੂਵ ਕਰ ਰਹੇ ਹੋਗੇ, ਲੋਕਾਂ ਦੀਆਂ ਦੁਆਵਾਂ ਲਓਗੇ ਅਤੇ ਜਦੋਂ ਤੁਸੀਂ ਸਰਵਿਸ ਕਰੋਗੇ, ਹੈ ਨਾ, ਅਤੇ ਲੋਕ ਦੁਆ ਕਰਨਗੇ। ਵੀ ਮੈਂ ਇਹ ਕਹੂੰਗਾ ਬੇਟਾ, ਜਿਹੜੀ ਇੱਕ ਨਰਸ ਹੈ ਨਾ, ਉਹ ਡਾਕਟਰ ਹਾਲੇ ਉੱਥੇ ਪਹੁੰਚਿਆ ਨਹੀਂ ਹੁੰਦਾ, ਨਰਸ ਪਹਿਲਾਂ ਟਰੀਟਮੈਂਟ ਕਰ ਚੁੱਕੀ ਹੁੰਦੀ ਹੈ। ਮੈਂ ਸਹੀ ਕਹਿ ਰਿਹਾ, ਮੈਂ ਕਈ ਵਾਰ ਦੇਖਿਆ ਹੈਗਾ, ਠੀਕ ਹੈ। ਇਸ ਕਰਕੇ ਨਰਸਿੰਗ ਫੀਲਡ ਹੈ ਜਿਹੜਾ ਬਹੁਤ ਅੱਛਾ ਹੈਗਾ। ਫਸਟ ਕੁਐਸਚਨ ਦੇਖੋ, All are the organs of the lymphatic organ except। ਬੇਟਾ, ਟੌਨਸਿਲ ਹੈ ਜਿਹੜਾ, ਉਹ ਵੀ ਆਪਣੇ ਕੋਲ ਲਿੰਫੈਟਿਕ ਔਰਗਨ ਹੈ, ਥਾਈਮਸ ਵੀ ਲਿੰਫੈਟਿਕ ਔਰਗਨ ਹੈ, ਸਪਲੀਨ ਵੀ ਲਿੰਫੈਟਿਕ ਔਰਗਨ ਹੈ, ਜਦੋਂ ਕਿ ਬੇਟਾ ਆਪਣੇ ਕੋਲ ਪੈਨਕ੍ਰੀਆ ਹੈ ਜਿਹੜਾ, ਉਹ ਸੈਕਿੰਡ ਲਾਰਜੈਸਟ ਗਲੈਂਡ ਹੈਗਾ, ਯਾਦ ਰੱਖਣਾ। ਹੈਟਰੋਕਰਾਈਨ ਗਲੈਂਡ ਇਹਨੂੰ ਬੋਲਿਆ ਜਾਂਦਾ ਹੈਗਾ। ਹੈਟਰੋਕਰਾਈਨ ਗਲੈਂਡ ਇਸ ਕਰਕੇ ਬੋਲਿਆ ਜਾਂਦਾ ਹੈ ਕਿਉਂਕਿ ਇਹ ਐਕਸੋਕਰਾਈਨ ਨੇਚਰ ਦਾ ਵੀ ਹੈ ਅਤੇ ਐਂਡੋਕਰਾਈਨ ਨੇਚਰ ਦਾ ਵੀ ਹੈ। ਇਹਦੇ ਵਿੱਚ ਟੂ ਟਾਈਪਸ ਦੇ ਸੈੱਲ ਹੁੰਦੇ ਨੇ, ਐਲਫਾ ਸੈੱਲ, ਬੀਟਾ ਸੈੱਲ। ਜਿਹੜੇ ਬੀਟਾ ਸੈੱਲ ਹੈਗੇ, ਉਹ ਇਨਸੂਲਿਨ ਪ੍ਰੋਡਿਊਸ ਕਰਦੇ ਨੇ, ਹਾਰਮੋਨ ਇਨਸੂਲਿਨ। ਜਿਹੜੇ ਐਲਫਾ ਸੈੱਲ ਹੁੰਦੇ ਨੇਗੇ, ਉਹ ਆਪਣੇ ਕੋਲ ਗਲੂਕਾਗੋਨ ਨਾਂ ਦਾ ਹਾਰਮੋਨ ਪੈਦਾ ਪੈਦਾ ਕਰਦੇ ਨੇ। ਬੇਟਾ, ਇਹ ਚੀਜ਼ ਨੂੰ ਤੁਸੀਂ ਲਿਖ ਲਿਆ ਕਰੋ, ਕਾਪੀ ਪੈਨ ਲੈ ਲਿਆ ਕਰੋ। Islet of the Langerhans are present in। ਬੇਟਾ, ਜਿਹੜੇ ਬੀਟਾ ਸੈੱਲ ਹੁੰਦੇ ਨੇਗੇ, ਉਹ ਆਈਸਲੈਟ ਆਫ ਲੈਂਗਰਹੈਂਜ ਦੇ ਵਿੱਚ ਹੁੰਦੇ ਨੇਗੇ ਅਤੇ ਆਈਸਲੈਟ ਆਫ ਲੈਂਗਰਹੈਨ ਹੈ ਜਿਹੜਾ, ਉਹ ਪੈਨਕ੍ਰੀਆਜ ਦੇ ਵਿੱਚ ਹੁੰਦਾ, ਯਾਦ ਰੱਖਣਾ ਹੈਗਾ। ਤੇ which organ in the human body produce insulin? ਬੇਟਾ, ਹੁਣੀ ਦੱਸ ਚੁੱਕੇ ਹਾਂ, ਪੈਨਕ੍ਰੀਆ ਜਿਹੜਾ, beta cell ਜੋ ਦਾ islet of the Langerhans produce insulin, of pancreas produce insulin. Which gland is both exocrine and endocrine nature? ਮੈਂ ਹੁਣੀ ਦੱਸ ਚੁੱਕਿਆ, ਜਿਹਨੂੰ ਅਸੀਂ ਹੈਟਰੋਕਰਾਈਨ ਗਲੈਂਡ ਬੋਲਦੇ ਹਾਂ, ਪੈਨਕ੍ਰੀਆਜ ਹੈ। Islet of the Langerhans are concerned concentrated in which portion of the pancreas? ਬੇਟਾ, ਟੇਲ ਦੇ ਵਿੱਚ ਹੁੰਦਾ ਹੈਗਾ। Which of the following gland is associated with diabetes? ਸਾਨੂੰ ਪਤਾ ਪੈਨਕ੍ਰੀਆਜ, ਕਿਉਂਕਿ ਪੈਨਕ੍ਰੀਆਜ ਦੇ ਵਿੱਚ beta cell ਜੋ ਆਈਸਲੈਟ ਆਫ ਲੈਂਗਰਹੈਂਜ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਬੇਟਾ ਆਪਣੇ ਕੋਲ ਇਨਸੂਲਿਨ ਪੈਦਾ ਕਰਦੇ ਨੇ। ਇਨਸੂਲਿਨ ਹੈ ਜਿਹੜਾ, ਉਹ ਡਾਇਬਟੀਜ਼ ਦੇ ਵਿੱਚ ਜਿਹੜਾ ਸ਼ੂਗਰ ਹੁੰਦਾ ਹੈਗਾ, ਸ਼ੂਗਰ ਲੈਵਲ ਨੂੰ ਇਨਸੂਲਿਨ ਹੈ ਜਿਹੜਾ ਹਾਰਮੋਨ, ਉਹ ਪ੍ਰੋਡਿਊਸ ਉਹ ਕੰਟਰੋਲ ਕਰਦਾ ਹੈਗਾ। ਇਸ ਕਰਕੇ ਡਾਇਬਟੀਜ਼ ਦੇ ਨਾਲ ਪੈਨਕ੍ਰੀਆਜ ਗਲੈਂਡ ਹੈ ਜਿਹੜਾ ਐਸੋਸੀਏਟਡ ਹੈ। Which of the following enzyme is not secreted by pancreas? ਯਾਦ ਰੱਖਣਾ ਬੇਟਾ, ਲਾਈਪੇਜ ਵੀ ਪੈਨ ਲਾਈਪੇਜ, ਟ੍ਰਿਪਸਿਨ ਤੇ ਅਮਾਈਲੇਜ, ਇਹ ਐਂਜ਼ਾਈਮ ਹੈ ਜਿਹੜੇ ਇਹ ਪੈਨਕ੍ਰੀਆਜ ਦੇ ਦੁਆਰਾ ਪ੍ਰੋਡਿਊਸ ਹੁੰਦੇ ਨੇ, ਜਦੋਂ ਕਿ ਰੈਨਿਨ, R E N I N, ਇੱਕ ਤਾਂ R E double N I N ਹੁੰਦਾ ਹੈਗਾ, ਇੱਕ R E N I N ਹੁੰਦਾ। ਜਿਹੜਾ ਇਹ R E N I N ਹੈ ਬੇਟਾ, ਇਹ ਤਾਂ ਕਿਡਨੀ ਦੇ ਦੁਆਰਾ ਪੈਦਾ ਹੁੰਦਾ ਹੈਗਾ। ਜਿਹੜਾ R E double N I N ਹੈ ਬੇਟਾ, ਉਹ ਸਟਮਕ ਦੇ ਵਿੱਚ ਪ੍ਰੋਡਿਊਸ ਹੁੰਦਾ। ਇਹ ਵੀ ਚੀਜ਼ ਨੂੰ ਤੁਸੀਂ ਯਾਦ ਰੱਖਣਾ ਹੈਗਾ।
ਅੱਠਵਾਂ ਨੰਬਰ ਕੁਐਸਚਨ ਦੇਖੋ ਬੇਟਾ, ਹਾਰਮੋਨ ਗਲੂਕਾਗੋਨ। ਮੈਂ ਹੁਣੀ ਦੱਸ ਚੁੱਕਿਆ ਹਾਂ, ਜਿਹੜਾ ਗਲੂਕਾਗੋਨ ਹੈ ਇਹ ਐਲਫਾ ਸੈੱਲ ਦੇ ਦੁਆਰਾ ਪ੍ਰੋਡਿਊਸ ਹੁੰਦਾ ਹੈ, ਐਲਫਾ ਸੈੱਲ ਆਫ ਪੈਨਕ੍ਰੀਆਸ ਦੇ ਦੁਆਰਾ। ਬੇਟਾ, which one of the following hormone is essential for uptake of glucose by the cells in the human body? Insulin ਹੀ ਬੇਟਾ ਅਪਟੇਕ ਕਰਦਾ ਹੈਗਾ ਗਲੂਕੋਜ਼ ਦੀ, ਆਪਣੇ ਕੋਲ ਇੰਪੋਰਟੈਂਟ ਹੈਗਾ। The glands in the human body which secrete both enzyme and hormone. ਮੈਂ ਤੁਹਾਨੂੰ ਦੱਸਿਆ, ਜਿਹੜਾ ਪੈਨਕ੍ਰੀਆਜ ਗਲੈਂਡ ਹੈ, ਸੈਕਿੰਡ ਲਾਰਜੈਸਟ ਗਲੈਂਡ ਹੈ, ਇਹ pancreatic enzymes as well as ਬੇਟਾ ਹਾਰਮੋਨ, ਜਿਵੇਂ ਗਲੂਕਾਗੋਨ ਤੇ ਇਨਸੂਲਿਨ ਹਾਰਮੋਨ ਪੈਦਾ ਕਰਦਾ ਹੈਗਾ। ਇਹ ਬੋਥ ਇੰਜਾਈਮ ਤੇ ਹਾਰਮੋਨ ਪੈਦਾ ਕਰਦਾ ਹੈਗਾ ਪੈਨਕ੍ਰੀਆਜ। ਬੱਚੇ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕਿਸੇ ਵੀ ਬੱਚੇ ਨੇ ਬੇਟਾ Online ਕੋਚਿੰਗ ਲੈਣੀ ਹੈ ਜਾਂ ਆਫਲਾਈਨ ਕੋਚਿੰਗ ਲੈਣੀ ਹੈ, ਤਾਂ ਬੇਟਾ ਉਹ nine four six three zero seven nine six eight zero ਨਾਲ ਸੰਪਰਕ ਕਰ ਸਕਦਾ। ਬੇਟਾ, ਜੇਕਰ ਕੋਈ ਬੱਚਾ ਫ੍ਰੀ ਕੋਚਿੰਗ ਕਲਾਸ ਜੁਆਇਨ ਕਰਨਾ ਚਾਹੁੰਦਾ, ਫ੍ਰੀ ਇਨ ਸੈਂਸ ਬੇਟਾ ਉਹਨੂੰ ਫ੍ਰੀ ਗਰੁੱਪ ਬਣਿਆ ਹੋਇਆ ਬੇਟਾ ਸਾਡੇ ਕੋਲ, ਉਹਦੇ ਵਿੱਚ ਅਸੀਂ ਨੋਮੀਨਲ ਬਿਲਕੁਲ ਘੱਟ ਜਸਟ ਫੋਰ ਨਾਈਨਟੀ ਨਾਈਨ ਰੁਪੀ ਬੇਟਾ ਅਸੀਂ ਚਾਰਜ ਕਰ ਰਹੇ ਹਾਂ। ਜਸਟ ਫੋਰ ਨਾਈਨਟੀ ਨਾਈਨ ਰੁਪੀ ਦੇ ਵਿੱਚ ਬੇਟਾ ਤੁਹਾਨੂੰ ਫ੍ਰੀ ਗਰੁੱਪ ਦੇ ਵਿੱਚ ਜੁਆਇਨ ਕਰ ਲਿਆ ਜਾਵੇਗਾ, ਜਿਹਦੇ ਵਿੱਚ ਤੁਹਾਨੂੰ ਵੈਲ ਪ੍ਰਪੇਅਰਡ ਨੋਟਸ, ਠੀਕ ਹੈ, ਜਿਹੜੇ ਸਟਾਫ ਨਰਸ ਦੇ ਲਈ ਹੋਣਗੇ। ਜੇਕਰ ਤੁਸੀਂ ਫੋਰ ਨਾਈਨਟੀ ਨਾਈਨ ਰੁਪੀ ਦੇ ਵਿੱਚ ਬੇਟਾ ਸਟਾਫ ਨਰਸ ਦੇ ਨੋਟਸ ਵਗੈਰਾ ਲੈਣਾ ਚਾਹੁੰਦੇ ਹੋ, ਤੁਸੀਂ ਸਾਡੀ ਉਸ ਫ੍ਰੀ ਗਰੁੱਪ ਹੈ ਜਿਹੜਾ ਉਹਦੇ ਵਿੱਚ ਜੁਆਇਨ ਕਰ ਸਕਦੇ ਹੋ। ਬੇਟਾ, ਇੱਕ ਅਸੀਂ ਇਹ ਨਿਊ ਇਨੀਸ਼ੀਏਟਿਵ ਲਿਆ ਹੈਗਾ। ਨਿਊ ਇਨੀਸ਼ੀਏਟਿਵ ਦੇ ਵਿੱਚ ਅਸੀਂ four ninety nine rupee, only five hundred rupee ਦੇ ਵਿੱਚ ਅਸੀਂ ਤੁਹਾਨੂੰ ਸਟਾਫ ਨਰਸ ਦੇ ਵੈਲ ਪ੍ਰਪੇਅਰਡ ਨੋਟਸ ਜਿਹੜੇ ਹੈਗੇ ਹੈਗੇ ਉਹ ਪ੍ਰੋਵਾਈਡ ਕਰਾਂਗੇ ਅਤੇ ਨਾਲ ਨਾਲ ਤੁਹਾਨੂੰ ਵੀਡੀਓਜ਼ ਜਿਹੜੀਆਂ ਬਣੀਆਂ ਹੋਈਆਂ ਹੈਗੀਆਂ, ਠੀਕ ਹੈ, ਉਹ ਵੀ ਉਸ ਗਰੁੱਪ ਦੇ ਵਿੱਚ ਪੈਣਗੀਆਂ। ਤੁਸੀਂ ਉਹਨਾਂ ਨੂੰ ਦੇਖ ਕੇ ਆਪਣੀ ਤਿਆਰੀ ਕਰ ਸਕਦੇ ਹੋਗੇ। ਤਾਂ ਇਹ ਤੁਹਾਡੇ ਲਈ ਇੱਕ ਵਧੀਆ ਇਨੀਸ਼ੀਏਟਿਵ ਲਿਆ ਹੈਗਾ। ਜਿਹੜਾ ਫ੍ਰੀ ਗਰੁੱਪ ਹੈ, ਉਹਨੂੰ ਅਸੀਂ ਫ੍ਰੀ ਗਰੁੱਪ ਦਾ ਨਾਮ ਦਿੱਤਾ ਹੈਗਾ, ਕਿਉਂਕਿ ਫੋਰ ਨਾਈਨਟੀ ਨਾਈਨ ਰੁਪੀ ਦੇ ਵਿੱਚ ਤਾਂ ਕੁਛ ਵੀ ਨਹੀਂ ਆਉਂਦਾ ਬੇਟਾ, ਠੀਕ ਹੈ। ਅਤੇ ਕਿਉਂਕਿ ਬਹੁਤ ਇਹ ਫੋਰ ਨਾਈਨਟੀ ਨਾਈਨ ਰੁਪੀ ਦੇ ਵਿੱਚ ਤੁਸੀਂ ਲਾਈਫ ਟਾਈਮ ਜੁਆਇਨ ਕਰੋਗੇ ਉਸ ਗਰੁੱਪ ਦੇ ਵਿੱਚ। ਅਤੇ ਗਰੁੱਪ ਦੇ ਵਿੱਚ ਜੁਆਇਨ ਕਰਨ ਦੇ ਲਈ ਬੇਟਾ nine four six three zero seven nine six eight zero 'ਤੇ ਸੰਪਰਕ ਕਰਨਾ ਹੈਗਾ। Thank you so much for watching my video and liking my channel Education Hub, Ambe Institute Mansa ਤੇ ਪਟਿਆਲਾ। Thank you so much.